Hello friends, welcome to our Dhillon village food. ਅੱਜ ਅਸੀਂ ਬਣਾਵਾਂਗੇ ਹੈਲਦੀ ਡਿਸ਼ ਖਿਚੜੀ। ਇਸ ਲਈ ਆਪਾਂ ਲਿਆ ਆ ਲਸਣ, ਅਦਰਕ ਅਤੇ ਉਹ ਤੋਂ ਬਾਅਦ ਆਪਾਂ ਲਈ ਆ ਬਰੋਕਲੀ, ਦੂਜੀ ਗੋਭੀ, ਫੁੱਲ ਗੋਭੀ, ਗਾਜਰ, ਪਿਆਜ਼ ਅਤੇ ਸ਼ਿਮਲਾ ਮਿਰਚ। ਇਹ ਸਾਰੀਆਂ ਵੈਜੀਟੇਬਲਸ ਦੇ ਨਾਲ ਜਿਹੜੀ ਆਪਣੀ ਖਿਚੜੀ ਆ ਉਹ ਬਹੁਤ ਹੈਲਦੀ ਤਰੀਕੇ ਨਾਲ ਬਣ ਕੇ ਤਿਆਰ ਹੋਊਗੀ। ਅਤੇ ਹੁਣ ਆਪਾਂ ਇਹਨਾਂ ਨੂੰ ਹਲਕਾ ਹਲਕਾ ਚੌਪ ਕਰ ਲਵਾਂਗੇ। ਆਪਾਂ ਪਿਆਜ਼ ਵੀ ਚੌਪ ਕਰ ਲਿਆ ਏ ਬਰੀਕ। ਅਤੇ ਇਹ ਤੋਂ ਬਾਅਦ ਆਪਾਂ ਜਿਹੜੀਆਂ ਗਾਜਰਾਂ ਨੇ ਉਹਨਾਂ ਨੂੰ ਮਿਕਸੀ ਦੇ ਵਿੱਚ ਚੌਪ ਕਰ ਲਵਾਂਗੇ, ਕਿਉਂਕਿ ਆਪਾਂ ਨੂੰ ਬਹੁਤ ਜ਼ਿਆਦਾ ਬਰੀਕ ਚਾਹੀਦੀਆਂ ਨੇ। ਉਹ ਤੋਂ ਬਾਅਦ ਆਪਾਂ ਨੇ ਇੱਕ ਤੜਕਾ ਤਿਆਰ ਕਰਾਂਗੇ। ਉਹਦੇ ਵਿੱਚ ਆਪਾਂ ਸੁੱਕ ਖੜ੍ਹੇ ਮਸਾਲੇ ਪਾਏ ਆ, ਮਿਰਚ ਪਾਈ ਹੈ, ਅਦਰਕ, ਇਲਾਇਚੀ ਪਾਈ ਸੀ ਅਤੇ ਕਾਲੀਆਂ ਮਿਰਚਾਂ ਪਾਈਆਂ ਨੇ। ਕਾਲੀਆਂ ਮਿਰਚਾਂ ਬਹੁਤ ਹੀ ਵਧੀਆ ਸਿਹਤਮੰਦ ਹੁੰਦੀਆਂ ਨੇ ਅਤੇ ਆਪਣਾ ਹਾਜ਼ਮਾ ਠੀਕ ਰੱਖਦੀਆਂ ਆ। ਉਹ ਤੋਂ ਬਾਅਦ ਜੀਰਾ ਪਾਵਾਂਗੇ ਆਪਾਂ। ਫਿਰ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਰੋਸਟ ਕਰ ਲਾਂਗੇ। ਇਹ ਰੋਸਟ ਕਰਨ ਤੋਂ ਬਾਅਦ ਹੁਣ ਆਪਾਂ ਇੱਕ ਜਿਹੜੇ ਚਾਵਲ ਨੇ ਉਹਨਾਂ ਨੂੰ ਵੀ ਆਪਾਂ ਇੱਕ ਪਾਸੇ ਰੈਡੀ ਰੱਖ ਲਾਂਗੇ। ਉਹ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਪਾਤਾ ਅਦਰਕ ਔਰ ਲਸਣ। ਇਹਨਾਂ ਨੂੰ ਆਪਾਂ ਅੱਛੀ ਤਰ੍ਹਾਂ ਨਾਲ ਫਰਾਈ ਕਰ ਲੈਣਾ ਏ ਜਦ ਤੱਕ ਇਹ ਬਰਾਊਨ ਨਹੀਂ ਹੋ ਜਾਂਦੇ। ਆਪਾਂ ਗੈਸ ਦੀ ਜਿਹੜੀ ਫਲੇਮ ਆ ਉਹ ਥੋੜ੍ਹੀ ਜਿਹੀ ਲੋ ਹੀ ਲੋ ਟੂ ਮੀਡੀਅਮ ਰੱਖਾਂਗੇ, ਕਿਉਂਕਿ ਫਿਰ ਜ਼ਿਆਦਾ ਨਾਲ ਇਹ ਜਲ ਜਾਂਦੇ ਆ। ਉਸ ਤੋਂ ਬਾਅਦ ਆਪਾਂ ਆਪਣੇ ਇੱਧਰਲੀ ਸਾਈਡ ਜਿਹੜੇ ਪਿਆਜ਼ ਕੱਟੇ ਹੋਏ ਸੀਗੇ ਉਹ ਲੈ ਲਏ ਨੇ। ਉਹ ਲੈਣ ਤੋਂ ਬਾਅਦ ਉਹਨਾਂ ਨੂੰ ਵੀ ਆਪਾਂ ਅੱਛੀ ਤਰ੍ਹਾਂ ਦੇ ਨਾਲ ਇੱਧਰ ਪੈਨ ਦੇ ਵਿੱਚ ਫਰਾਈ ਕਰਾਂਗੇ। ਆਪਾਂ ਟਮਾਟਰ ਵੀ ਵਿੱਚ ਪਾਤਾ ਸੀਗਾ। ਅਤੇ ਹੁਣ ਆਪਾਂ ਨੇ ਜਿਹੜੀ ਕਟਿੰਗ ਕਰੀ ਹੋਈ ਸਬਜ਼ੀ ਸੀਗੀ, ਬਰੋਕਲੀ, ਗੋਭੀ, ਸਾਰਾ ਕੁਛ, ਮਟਰ ਵੀ ਕੱਢ ਲਏ ਨੇ। ਮਤਲਬ ਇਹਨੂੰ ਹੋਰ ਵੀ ਹੈਲਦੀ ਬਣਾਉਂਦੇ ਨੇ। ਅਤੇ ਆਪਾਂ ਨਾਲ ਹੀ ਸੇਂਦਾ ਨਮਕ ਪਾ ਲਿਆ, ਜਿਹੜਾ ਕਿ ਆਪਾਂ ਸਵਾਦ ਅਨੁਸਾਰ ਪਾ ਸਕਦੇ ਹਾਂ। ਕਈ ਲੋਕ ਘੱਟ ਖਾਂਦੇ ਆ, ਕਈ ਲੋਕ ਵੱਧ ਖਾਂਦੇ ਆ। ਅਤੇ ਹੁਣ ਆਪਾਂ ਇਹਦੇ ਵਿੱਚ ਹਲਦੀ ਪਾਵਾਂਗੇ। ਹਲਦੀ ਦੇ ਨਾਲ ਹਲਦੀ ਆਪਾਂ ਥੋੜ੍ਹੀ ਜਿਹੀ ਘੱਟ ਹੀ ਰੱਖਾਂਗੇ, ਕਿਉਂਕਿ ਜ਼ਿਆਦਾ ਹਲਦੀ ਨਾਲ ਬਹੁਤ ਤੇਜ਼ ਰੰਗ ਆਉਂਦਾ ਆ ਅਤੇ ਉਹਦੇ ਨਾਲ ਥੋੜ੍ਹੀ ਜਿਹੀ ਜਿਹੜੀ ਆਪਾਂ ਨੂੰ ਹਲਦੀ ਦੀ ਕਚਿਆਣ ਉਹ ਵੀ ਰਹਿੰਦੀ ਆ। ਅਤੇ ਹੁਣ ਆਪਾਂ ਪਾਈ ਆ ਲਾਲ ਮਿਰਚ। ਆਹ ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਆ ਗ੍ਰੀਨ ਰੈੱਡ ਵੈਜੀਟੇਬਲਸ ਨੇ ਜਿਹੜੀਆਂ ਆਪਣੀਆਂ। ਹੁਣ ਆਪਾਂ ਨੇ ਇਹਦੇ ਵਿੱਚ ਸਾਰੀਆਂ ਹੀ ਵੈਜੀਟੇਬਲਸ ਨੂੰ ਹਲਕਾ ਚੌਪ ਕਰਕੇ ਵਿੱਚ ਪਾ ਦਿੱਤਾ ਆ। ਅਤੇ ਹੁਣ ਆਪਾਂ ਦਾਲ ਅਤੇ ਚੌਲ ਦੋਨਾਂ ਨੂੰ ਮਿਕਸ ਕਰਕੇ ਧੋ ਲਿਆ ਸੀਗਾ ਇੱਕ ਪਾਸੇ, ਅਤੇ ਹੁਣ ਆਪਾਂ ਇਹਨਾਂ ਨੂੰ ਵਿੱਚ ਮਿਕਸ ਕਰਕੇ ਵਿੱਚ ਪਾ ਦਿੱਤਾ ਏ। ਅਤੇ ਹੁਣ ਆਪਾਂ ਨੇ ਇਹਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ ਜਿਹੜਾ ਕੁੱਕਰ ਹੈ ਉਹ ਆਪਾਂ ਬੰਦ ਕਰ ਦੇਵਾਂਗੇ।
ਜਿਹੜੀ ਇਹ ਵਾਲੀ ਖਿਚੜੀ ਹੈ, ਬਹੁਤ ਹੀ ਹੈਲਦੀ ਤਰੀਕੇ ਨਾਲ ਬਣ ਕੇ ਤਿਆਰ ਹੋਊਗੀ। ਅਕਸਰ ਆਪਾਂ ਸੁਣਦੇ ਹਾਂ, ਸੁਣਦੇ ਵੀ ਕਿ ਆਪਾਂ ਦੇਖਦੇ ਹੀ ਹਾਂ ਕਿ ਜਿਹੜੀ ਆਪਾਂ ਖਿਚੜੀ ਆ ਉਹ ਬਣਾਉਂਦੇ ਹਾਂ ਤਾਂ ਉਹ ਬਿਮਾਰ, ਆਪਾਂ ਕਹਿੰਦੇ ਕਿ ਅਸੀਂ ਬਿਮਾਰ ਆ ਤਾਂ ਹੈ ਨਾ, ਪਰ ਜਿਹੜੀ ਇਹ ਖਿਚੜੀ ਇਹਨੂੰ ਬਿਮਾਰ ਤੋਂ ਬਿਨਾਂ ਵੀ ਆਪਾਂ ਖਾ ਸਕਦੇ ਹਾਂ। ਇਹਦੇ ਵਿੱਚ ਆਪਾਂ ਇੱਕ ਗਰਮ ਮਸਾਲਾ ਪਾ ਦਿੱਤਾ ਸੀਗਾ, ਜਿਹੜਾ ਕਿ ਬਹੁਤ ਹੀ ਵਧੀਆ ਟੇਸਟ ਲੈ ਕੇ ਆਉਂਦਾ ਆ। ਦੋ ਤਿੰਨ ਤੋਂ ਚਾਰ ਸੀਟੀਆਂ ਦੇ ਨਾਲ ਜਿਹੜੀ ਆਪਣੀ ਖਿਚੜੀ ਆ ਉਹ ਬਣ ਕੇ ਤਿਆਰ ਹੋ ਚੁੱਕੀ ਆ। ਦੇਖੋ ਕਿੰਨੀ ਹੀ ਵਧੀਆ ਲੱਗ ਰਹੀ ਆ। ਦੇਖਣ ਨੂੰ ਤਾਂ ਇਹ ਪੁਲਾਓ ਵਰਗੀ ਲੱਗਦੀ ਆ, ਬਟ ਇਹਨੂੰ ਆਪਾਂ ਖਿਚੜੀ ਦਾ ਹੀ ਨਾਮ ਦੇਵਾਂਗੇ। ਅਤੇ ਇਹ ਬਹੁਤ ਹੀ ਵਧੀਆ ਤਰੀਕੇ ਨਾਲ ਬਣ ਕੇ ਆਪਣੀ ਤਿਆਰ ਹੋ ਗਈ ਹੈ। ਇਸ ਨੂੰ ਹੁਣ ਆਪਾਂ ਬਿਨਾਂ ਬਿਮਾਰ ਤੋਂ ਵੀ ਹੈਲਦੀ ਬੰਦਿਆਂ ਨੂੰ ਵੀ ਖਿਲਾ ਸਕਦੇ ਹਾਂ ਅਤੇ ਉਹ ਇਹਨੂੰ ਖੁਸ਼ੀ-ਖੁਸ਼ੀ ਖਾਣਗੇ। ਦੇਖੋ ਗਾਇਸ, ਬਹੁਤ ਹੀ ਵਧੀਆ ਇਹ ਐਨ ਪੱਕ ਕੇ ਤਿਆਰ ਹੋ ਚੁੱਕੀ ਆ। ਅਤੇ ਜਿਹੜੇ ਵੀ ਅਸੀਂ ਮਸਾਲੇ ਪਾਏ ਆ, ਤੁਸੀਂ ਵੀ ਫਰੈਂਡਸ ਜ਼ਰੂਰ ਪਾਉਣੇ ਆ ਅਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਅਤੇ ਅੱਛੀ ਤਰ੍ਹਾਂ ਨਾਲ, ਤਾਂ ਜੋ ਤੁਹਾਨੂੰ ਹੋਰ ਵੀ ਵਧੀਆ ਵੀਡੀਓਜ਼।